ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਿੱਖਾਂ ਵਾਲਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਵੀ ਬਾਈ ਨੂੰ ਫਰੀਦਕੋਟ ਹੀ ਪੈਂਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਦੋ ਦੇ ਕਰੀਬ ਬਾਈ ਦੇ ਪਸ਼ੂ ਰੱਖੇ ਹੋਏ ਆ, ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਹਨਾਂ 'ਚ ਜਿਹੜੀ ਤੁਸੀਂ ਸਕਰੀਨ ਤੇ ਗਾਂ ਦੇਖ ਰਹੇ ਹੋ, ਇਹ ਬਾਈ ਦੀ ਸੇਲ ਆ। ਪੂਰੀ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ। ਬਾਈ ਦੇ ਦੱਸਣ ਮੁਤਾਬਕ, ਖੋਲ ਕੇ ਦਿਖਾ ਦਿਓ ਜੀ ਥੋੜੀ ਜੀ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੁੰਦੀ ਆ, 3 ਤੋਂ 4 ਦਿਨਾਂ ਦੀ ਕੱਚੀ ਆ ਜੀ। ਸੋਹਣੀ ਫੇਸ ਕੁਆਲਿਟੀ, ਚੰਗੀ ਵਜਨ ਵਾਲੀ ਗਾਂ ਹੈ ਜੀ। ਬਾਕੀ ਤਿਆਰੀ ਕਰਮ ਵਾਲੀ ਦੀ ਬਹੁਤ ਸੋਹਣੀ ਆ। ਡੇਟ ਮੁਤਾਬਕ 4 ਕੁ ਦਿਨਾਂ ਦੀ ਕੱਚੀ ਆ, ਬਾਕੀ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ। ਹਾਈਟ ਦੇ ਪੱਖ ਤੋਂ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ ਬੋਡੀ weight ਦੀ ਆ ਜੀ। ਬਾਈ ਦੇ ਦੱਸਣ ਮੁਤਾਬਕ ਪਿਛਲੇ ਸੂਏ 16-17 ਕਿਲੋ ਦੁੱਧ ਚੋਇਆ ਵਾ, ਐਤਕੀ ਯਾਰ ਬਾਈ 20 ਦੀ ਉਮੀਦ ਕਰਦੇ ਆ। ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਕ੍ਰੋਸ ਚ ਪੈਂਦੀ ਆ, ਬਾਕੀ ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ। ਸੀਲ ਸਾਊ ਕਰਮ ਵਾਲੀ ਪੂਰੀ ਆ, ਤੁਸੀਂ ਦੇਖ ਸਕਦੇ ਹੋ, ਚਾਹੇ ਜਵਾਕ ਚੋਈ ਜਾਣ ਜੀ, ਸੀਲ ਸਾਊ ਜਮਾ ਡਨ ਆ। ਥਣਾ ਦੀ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਬਾਕੀ ਵਲ ਢਿੱਲਾ ਹਵਾਨੇ 'ਚ ਤੁਸੀਂ ਦੇਖ ਰਹੇ ਹੋ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਜੀ। ਮੁੱਲ ਬਾਈ ਇਹਦਾ ਫੋਨ ਤੇ ਹੀ ਕਰਨਗੇ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।